ਵਿੱਚ ਨਾ ਪਿੰਡ ਦੇ ਵਿੱਚ ਕਿਸੇ ਨੇ ਕੋਈ ਥੋੜਾ ਮਨ ਮੁਟਾਵ ਵੀ ਸੀ, ਅਸੀਂ ਉਹ ਵੀ ਭੁੱਲ ਗਏ, ਕਿਉਂਕਿ ਹੁਣ ਟਾਈਮ ਹੈਗਾ ਆ ਸਹਿਯੋਗ ਕਰਨ ਦਾ।
ਜੀ ਜੀ, ਇਕੱਠੇ ਹੋਣ।
ਕੋਈ ਨਹੀਂ, ਜਿਹੜੇ ਗਿਲੇ ਸ਼ਿਕਵੇ ਫੇਰ ਕਰ ਲਵਾਂਗੇ, ਪਹਿਲਾਂ ਆਪਾਂ ਰਲ ਮਿਲ ਕੇ।
ਜੀ ਜੀ ਜੀ।
ਦੇਖੋ, ਬੁਰਜ ਟਹਿਲਦਾਸ ਵਾਲਿਆਂ ਦੀ ਜਾਨ ਕੰਬਦੀ ਹੋਣੀ ਆ ਜੀ। ਲੱਗੇ ਹੋਆ ਸੇਵਾ 'ਚ, ਕੋਈ ਪਰਵਾਹ ਹੀ ਨਹੀਂ ਭਾਜੀ, ਜਿੰਨਾ ਮਰਜ਼ੀ ਪਾਣੀ ਕਿਊਸਕ ਛੱਡ ਲੈਣਾ ਸੀ, ਕਿਊਸਕ ਕਿਆਸਕ ਸਭ ਮਿੱਟੀ ਨਾਲੇ ਬੰਨ ਦੇਣੇ ਆ। ਉਹ ਦਰਿਆ 'ਚੋਂ ਜਿੰਨੀਆਂ ਟਰਾਲੀਆਂ ਕੱਢ ਲਈਆਂ ਲੀਡਰਾਂ ਨੇ, ਹੁਣ ਜਨਤਾ ਪਾ ਰਹੀ ਆ ਉਨੀਆਂ ਟਰਾਲੀਆਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਹੈਂ, ਕਿੰਨਾ ਰੇਤਾ ਨਿਕਲਿਆ, ਕਿੰਨੇ ਟਿੱਪਰ ਨਿਕਲੇ, ਹੁਣ ਉਨੀ ਮਿੱਟੀ ਦਰਿਆ ਨੇ ਆਪਣੀ ਲੈਣੀ ਆ।
ਹੂੰ।
ਰਣਜੀਤ ਕੌਰ ਜੀ।
ਜੀ, ਡਟੇ ਹੋ ਸੇਵਾ ਦੇ ਵਿੱਚ ਜੀ?
ਹਾਂਜੀ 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 ਜੀ।
ਹਾਂਜੀ।
ਹਾਂਜੀ, ਅਸੀਂ ਕੱਲ੍ਹ ਦੇ ਲੱਗੇ ਹੋਏ ਹਾਂ ਜੀ।
ਕਿੱਦਾਂ ਦੇ ਲੱਗੇ ਹੋ ਜੀ ਸੇਵਾ ਦੇ ਵਿੱਚ? ਦੱਸ ਦਿਓ, ਸਾਰੀ ਜਾਣਕਾਰੀ ਦੇ ਦਿਓ ਜੀ।
ਪਹਿਲਾਂ ਵੀ ਜਿੱਦਾਂ ਥੋੜ੍ਹੀ ਬਹੁਤੀ ਪਹਿਲਾਂ ਸੇਵਾ ਸੀ, ਹੁਣ ਪਰ ਕੱਲ੍ਹ ਦੇ ਅਸੀਂ ਸਵੇਰੇ 8 ਵਜੇ ਦੇ ਲੱਗੇ ਹੋਏ ਹਾਂ।
ਪੰਜ ਟਰਾਲੀਆਂ ਤੇ।
ਇੱਦਾਂ ਹੀ ਮਤਲਬ ਸਾਰੀ ਪਬਲਿਕ ਸਾਡੇ ਨਾਲ ਲੱਗੀ ਆ। ਪੰਜ ਟਰਾਲੀਆਂ ਅਸੀਂ ਕੱਲ੍ਹ ਭੇਜੀਆਂ, ਦੋ ਹੁਣ ਅਸੀਂ ਭਰ ਚੁੱਕੇ ਹਾਂ। ਅਤੇ ਸਾਡੇ ਨਗਰ ਦਾ ਬਹੁਤ ਸੰਯੋਗ ਆ, ਬੀਬੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਮੈਂ ਵੀ ਕਰਦੀ ਹਾਂ ਅਤੇ ਸਰਕਾਰ ਤਾਂ ਪਤਾ ਨਹੀਂ ਕਦੋਂ ਕਰੂਗੀ, ਪਰ ਮੈਂ ਆਪਣੇ ਨਗਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੇਰੀ ਇੱਕ ਆਵਾਜ਼ ਮਾਰੀ ਅਤੇ ਮਤਲਬ ਸਾਰਾ ਨਗਰ ਇਕੱਠਾ ਹੋ ਜਾਂਦਾ।
ਉਹ ਅਮਰੀਕ ਨੂੰ ਫੜ ਲਓ ਤਾਂ ਯਾਰ ਮੜੇ।
ਬਹੁਤ ਨੌਜਵਾਨ ਮੁੰਡੇ, ਯੂਥ ਜਿਹੜਾ ਸਾਰਾ ਮੇਰੇ ਨਾਲ ਆ, ਬੀਬੀਆਂ ਬਹੁਤ help ਕਰ ਰਹੀਆਂ, ਜੋ ਕਿ ਅੱਜ ਮਤਲਬ ਪਰਮਾਤਮਾ ਦਾ ਕਹਿਰ ਹੋਇਆ ਆ, ਸਮਝ ਲਓ ਨਾ, ਕਿ ਉਹਦੇ ਵਿੱਚ ਵੱਧ ਚੜ੍ਹ ਕੇ help ਕਰ ਰਹੇ ਆ, ਸਾਰੀ ਸੇਵਾ ਕਰ ਰਹੇ ਆ ਨਾ। ਜਿੰਨਾ ਵੀ ਮਤਲਬ ਹੋ ਸਕਦਾ ਬੀਬੀਆਂ ਸਿਆਣੀਆਂ ਜੋ ਵੀ ਬਜ਼ੁਰਗ ਆ, ਸਾਰੇ ਮਤਲਬ ਸੇਵਾ ਕਰਦੇ ਆ। ਕੋਈ ਲੰਗਰਾਂ ਦੀ ਸੇਵਾ ਕਰ ਰਿਹਾ, ਕੋਈ ਜੋ ਵੀ ਇੱਥੇ ਜਿੰਨੀ ਸੇਵਾ, ਕਿਸ ਤੋਂ ਬੋਰੇ ਭਰਦਾ, ਕੋਈ ਚੱਕਦਾ ਆ, ਸਾਰੇ ਕਰ ਰਹੇ ਆ। ਤਾਂ ਹੁਣ ਸਾਡੀਆਂ ਪੰਜ ਕੱਲ੍ਹ ਭੇਜੀਆਂ ਸੀ, ਦੋ ਹੁਣ ਜਾ ਰਹੀਆਂ ਜੀ।
ਹੁਣ ਤੱਕ ਕਿੰਨੀਆਂ ਟਰਾਲੀਆਂ ਭੇਜ ਚੁੱਕੇ ਤੁਸੀਂ?
ਹਾਂਜੀ
ਇਹ ਬੀਬੀਆਂ ਸਾਰੀਆਂ ਤੁਹਾਡੇ ਘਟਾਰੋਂ ਪਿੰਡ ਦੀਆਂ ਜਾਂ ਨੇੜੇ ਤੇੜੇ ਦੀਆਂ?
ਹਾਂਜੀ, ਸਾਰੀਆਂ ਨਹੀਂ ਜੀ, ਸਾਰੀਆਂ ਘਟਾਰੋਂ ਪਿੰਡ ਦੀਆਂ।
ਮੈਂ ਘਟਾਰੋ
ਹਜੇ ਬੀਬੀਆਂ ਕੁਛ ਆਈਆਂ ਨਹੀਂ ਹੈਗੀਆਂ, ਕੱਲ੍ਹ ਬਹੁਤ ਜ਼ਿਆਦਾ ਸੀਗੀਆਂ, ਅੱਜ ਹਜੇ ਬੀਬੀਆਂ ਆ ਰਹੀਆਂ ਆ, ਹੋਰ ਆ ਜਾਣਾ ਘੰਟੇ ਡੇਢ ਘੰਟੇ ਤੱਕ ਬੀਬੀਆਂ ਨੇ।
ਜੀ।
ਮਤਲਬ ਸਾਰੀਆਂ ਬਹੁਤ ਕੰਮ ਕਰਦੀਆਂ ਬੀਬੀਆਂ ਸਾਡੀਆਂ, ਰਾਤ 10 ਵਜੇ ਤੱਕ ਬੀਬੀਆਂ ਲੱਗੀਆਂ ਰਹੀਆਂ ਸਾਰੀਆਂ ਸਾਡੇ ਨਾਲ।
ਕੰਮ ਕੁੰਮ ਨਿਬੇੜ ਕੇ ਘਰ ਦਾ। ਹਾਂਜੀ ਹਾਂਜੀ।
ਹਾਂਜੀ, ਅਤੇ ਮੁੰਡੇ ਸਾਡੇ ਰਾਤੀ ਉੱਥੇ ਬੰਨ੍ਹ 'ਤੇ ਵੀ ਜਾ ਕੇ ਆਏ ਆ ਅਤੇ ਉੱਥੇ ਵੀ ਜਿੰਨੀ ਵੀ ਸੇਵਾ ਹੋ ਸਕੀ ਆ ਕਰਕੇ ਆਏ ਆ। ਪਹਿਲਾਂ ਇੱਥੇ ਲੱਗੇ ਰਹੇ, ਫਿਰ ਉੱਥੇ ਵੀ ਜਾ ਕੇ ਆਏ ਆ। ਹਾਂਜੀ,
ਤੇ ਸਰਪੰਚ ਸਾਹਿਬ, ਇਹ ਮਿੱਟੀ ਫੇਰ ਕਿੱਥੋਂ ਲੈ ਕੇ ਆ ਰਹੇ ਜੀ ਤੁਸੀਂ? ਮਿੱਟੀ ਥੈਲੇ ਜੀ ਪਿੰਡ
ਮਿੱਟੀ ਸਾਰੇ ਬੱਚੇ ਹੀ ਇੰਤਜ਼ਾਮ ਕਰ ਰਹੇ ਆ। ਹਾਂਜੀ
ਸਾਡਾ ਹੀ ਹੈ ਜੀ, ਅਸੀਂ ਤਾਂ।
ਦੇ ਜਿੰਨੇ ਵੀ ਹੈਗੇ ਸਾਰੇ?
ਹਾਂਜੀ ਹਾਂਜੀ, ਇਹ ਬੱਚੇ ਆਪ ਹੀ ਲਿਆ ਰਹੇ ਆ ਸਾਰੇ, ਕਿੱਥੋਂ ਵੀ ਬੋਰੇ ਇਕੱਠੇ ਕਰ ਰਹੇ ਆ, ਜੋ ਵੀ ਸਮਾਨ ਖਾਣ ਪੀਣ ਦਾ ਵੀ ਸੇਵਾ ਜਿਹੜੀ ਮੁੰਡੇ ਰਲ ਕੇ ਸਾਰੇ, ਅਸੀਂ ਨਗਰ ਪੰਚਾਇਤ ਸਾਡੀ ਸਾਰੀ ਜਿੱਦਾਂ ਵੀ ਸਾਰੇ ਰਲ ਕੇ ਮਤਲਬ ਕਰ ਰਹੇ ਆ।
ਦੇਖੋ, ਜਿਵੇਂ ਉੱਥੇ ਮਿੱਟੀ ਦੀ ਲੋੜ ਤਾਂ ਹੈ, ਤੇ ਜਿਹੜੇ ਲੋਕ ਤੁਹਾਡੀ ਹੁਣ ਵੀਡੀਓ ਦੇਖ ਰਹੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦਾ ਕਿ ਉਹ ਵੀ ਪਹੁੰਚਣ ਉੱਥੇ ਜਾ ਕੇ?
ਹਾਂਜੀ ਹਾਂਜੀ, ਉਹਨਾਂ ਨੂੰ ਇਹ ਸੁਨੇਹਾ ਦਿੰਦੇ ਆ ਕਿ ਸਰ ਇਹ ਜਿਹੜੀ ਵਕਤ ਦੀ ਘੜੀ ਆ, ਇਹ ਸਾਰਿਆਂ 'ਤੇ ਆ ਨਾ, ਅਤੇ ਮਤਲਬ ਵੱਧ ਤੋਂ ਵੱਧ ਜੋ ਵੀ ਘਰਾਂ 'ਚ ਬੈਠੇ ਆ ਨਾ, ਕਹਿੰਦੇ ਕਿ ਸਾਡੇ ਵੱਲ ਨਹੀਂ ਇਹੋ ਜਿਹਾ ਕੁਛ ਹੈਗਾ, ਉਹ ਵੀ ਇਸ ਦੁੱਖ ਦੀ ਘੜੀ ਵਿੱਚ ਸਾਰਿਆਂ ਨੂੰ ਸ਼ਾਮਲ ਹੋਣਾ ਚਾਹੀਦਾ।
ਜੀ।
ਨਾ ਘਰਾਂ 'ਚ ਬੈਠ ਕੇ ਮਜ਼ਾਕ ਨਹੀਂ ਕਰਨਾ ਚਾਹੀਦਾ। ਕਈ ਲੋਕ ਤਾਂ ਇੱਦਾਂ ਕਹਿ ਰਹੇ ਕਿ ਹੁਣ ਸਾਡੀਆਂ ਬੀਬੀਆਂ ਆਈਆਂ ਹੋਈਆਂ, ਕਹੀ ਜਾਂਦੇ ਨਹੀਂ ਤਾਂ ਨਰੇਗਾ 'ਚ ਦਿਹਾੜੀ ਲੈਣੀ ਆ, ਜਦ ਕਿ ਵਿਚਾਰੀਆਂ ਪਾਣੀ ਵੀ ਅਸੀਂ ਇਹਨਾਂ ਨੂੰ ਪੁੱਛ ਕੇ ਪਿਲਾਉਂਦੇ ਵੀ ਤੁਸੀਂ ਪੀਣਾ, ਠੀਕ ਆ।
ਹੂੰ ਹੂੰ ਹੂੰ
ਪੂਰਾ ਦਿਨ ਇਹਨੇ ਸੇਵਾ ਕੀਤੀ ਆ। ਲੋਕ ਘਰਾਂ 'ਚ ਬੈਠੇ ਗੱਲਾਂ ਕਰ ਰਹੇ ਆ, ਕਰਨਾ ਕੁਛ ਨਹੀਂ ਹੁੰਦਾ, ਹੈ ਨਾ। ਕਈ ਲੋਕ ਇੱਦਾਂ ਦੇ ਵੀ ਹੈਗੇ ਆ, ਪਰ ਸਾਡਾ ਇਹੀ ਸਾਰਿਆਂ ਨੂੰ ਸੁਨੇਹਾ ਆ ਕਿ ਵੱਧ ਚੜ੍ਹ ਕੇ ਸੇਵਾ ਕਰੋ। ਇਹ ਵਕਤ ਦੀ ਘੜੀ ਆ, ਸਾਰੇ ਜਣੇ ਵਕਤ ਕੱਟੋ ਆ ਕੇ। ਜਿਸ ਤਰ੍ਹਾਂ ਅੱਗੇ ਕਰੋਨਾ ਆਇਆ ਸੀ ਸਾਡੀ, ਮੈਂ ਜਿੱਦਾਂ ਦੁਬਾਰਾ ਸਰਪੰਚ ਬਣੀ ਆ, ਪਿਛਲੀ ਮੇਰੀ ਸਰਪੰਚੀ ਵਿੱਚ ਕਰੋਨਾ ਦਾ ਬਹੁਤ ਕਹਿਰ ਆਇਆ ਸੀ, ਉਦੋਂ ਵੀ ਇੱਕ ਸਾਲ ਬੜਾ ਸੰਘਰਸ਼ ਕੀਤਾ ਸਾਰੇ ਮੇਰੇ ਨਗਰ ਨੇ ਮੇਰੇ ਨਾਲ। ਦਿਨ ਰਾਤ ਅਸੀਂ ਮਤਲਬ ਖੜ੍ਹ ਕੇ ਰਾਤਾਂ ਨੂੰ 12-12 ਵਜੇ ਤੱਕ ਵੀ ਅਸੀਂ ਸੜਕਾਂ 'ਤੇ ਝਾਕੇ ਖੜ੍ਹ ਕੇ। ਇਸ ਵੀ ਸਾਡਾ ਜਿਹੜਾ ਹੈ ਇੱਕ ਇਮਤਿਹਾਨ ਆ, ਇਹ ਮਤਲਬ ਪਰਮਾਤਮਾ ਲੈ ਰਿਹਾ ਜਾਂ ਬੰਦੇ, ਸਾਨੂੰ ਕੋਈ ਪਤਾ ਨਹੀਂ ਹੈਗਾ ਜੀ। ਅਸੀਂ ਇਹ ਕਹਿੰਦੇ ਹਾਂ ਕਿ ਸਾਰਿਆਂ 'ਤੇ ਪਰਮਾਤਮਾ ਸੁੱਖ ਦਾ ਟਾਈਮ ਲਿਆਵੇ, ਸਾਰਿਆਂ ਨੂੰ ਮਤਲਬ ਕਿਸੇ ਦੇ ਇੱਦਾਂ ਦਾ ਮਿਹਰ ਭਰਿਆ ਰਵੇ, ਕੋਈ ਵੀ ਕਿਸੇ ਦਾ ਜੀਅ ਮਤਲਬ ਜਿਹੜਾ ਆ ਹੱਸਦਾ ਖੇਡਦਾ ਰਵੇ, ਕਿਸੇ ਪਰਿਵਾਰ 'ਤੇ ਇੱਦਾਂ ਦਾ ਵਕਤ ਨਾ ਪਵੇ ਜਿੱਦਾਂ ਦਾ ਇਹ ਵਕਤ ਪਿਆ ਸਾਰੇ ਪੰਜਾਬ 'ਤੇ ਜੀ। ਇਹੀ ਸਾਡਾ ਸੁਨੇਹਾ ਆ ਸਾਰਿਆਂ ਨੂੰ ਕਿ ਸਾਰੇ ਵੱਧ ਚੜ੍ਹ ਕੇ ਸੇਵਾ ਕਰਨ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਹਾਂਜੀ ਭਾਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਗਿੰਦਾ ਕਹਿੰਦੇ ਮੈਨੂੰ, ਪਿੰਡ ਘਟਾਰੋਂ ਆ ਜੀ। ਅਤੇ ਸਾਨੂੰ ਜਿੱਦਣ ਦਾ ਭਾਜੀ, ਪਹਿਲਾਂ ਅਸੀਂ ਧਿੰਗੜਪੁਰ ਬੰਨ੍ਹ 'ਤੇ ਵੀ ਜਾਂਦੇ ਰਹੇ ਹਾਂ ਰਾਤ 11, 12, 12 ਵਜੇ ਤੱਕ ਜੀ। ਹੁਣ ਸਾਨੂੰ 4-5 ਦਿਨ ਹੋ ਗਏ, ਪਤਾ ਲੱਗਾ ਕਿ ਬੁਰਜ ਟਹਿਲਦਾਸ ਵਾਲਾ ਜਿਹੜਾ ਬੰਨ੍ਹ ਆ ਬਹੁਤ ਨਾਜ਼ੁਕ ਹਾਲਤ ਦੇ ਵਿੱਚ ਆ।
ਹੂੰ
ਅਸੀਂ ਉੱਥੇ ਭਾਜੀ ਟਰਾਲੀਆਂ ਮਿੱਟੀ ਦੀਆਂ ਵੀ ਲੈ ਕੇ ਗਏ, ਜਦ ਹੁਣ ਅਸੀਂ ਉੱਥੇ ਸਮਾਂ ਦੇਖਿਆ ਪਰ ਮਿੱਟੀ ਦੀਆਂ ਟਰਾਲੀਆਂ ਨਹੀਂ ਜਾਂਦੀਆਂ। ਉਹ ਕਹਿੰਦੇ ਸੀ ਬੋਰੇ ਭਰ ਕੇ ਲਿਆਓ। ਅਸੀਂ ਸਰਪੰਚ ਸਾਹਿਬ ਨੂੰ ਪਰਸੋਂ ਆ ਕੇ ਦੱਸਿਆ ਕਿ ਸਾਨੂੰ ਉੱਥੇ ਮਿੱਟੀ ਦੇ ਆਪਾਂ ਜੇ ਬੋਰੇ ਭਰ ਕੇ ਲੈ ਜਾਈਏ।
ਹੂੰ
ਪਹਿਲਾਂ ਸਾਡੇ ਪਿੰਡ ਦੇ ਸਲਾਹ ਕਰਦੇ ਸੀ ਕਿ ਉੱਥੇ ਲੈ ਜਾਈਏ ਬੋਰੇ, ਪਰ ਸਾਡੇ ਸਰਪੰਚ ਸਾਹਿਬ ਨੇ ਸਲਾਹ ਦਿੱਤੀ ਹੈ, ਪੰਚਾਇਤ ਮੈਂਬਰਾਂ ਨੇ ਸਾਰਿਆਂ ਨੇ, ਵੀ ਆਪਾਂ ਇੱਥੇ ਮਿੱਟੀ ਲਿਆ ਕੇ ਬੋਰੇ ਭਰ ਕੇ ਟਰਾਲੀਆਂ ਲੈ ਜਾਂਦੇ।
ਉੱਤੋਂ ਵੀ ਅਨਾਉਂਸਮੈਂਟ ਕੀਤੀ ਜਾ ਰਹੀ ਕੱਲ੍ਹ।
ਕੱਲ੍ਹ ਉੱਥੋਂ ਵੀ ਅਨਾਉਂਸਮੈਂਟ ਕੀਤੀ। ਹਾਂਜੀ ਜੀ, ਕੱਲ੍ਹ ਸਵੇਰ ਦਾ ਜੀ ਚੱਲਦਾ ਕੰਮ ਤਕਰੀਬਨ 6 ਵਜੇ ਦਾ। ਸਾਡੀਆਂ ਬੀਬੀਆਂ ਨੇ, ਭੈਣਾਂ ਨੇ, ਭਰਾਵਾਂ ਨੇ, ਅਸੀਂ ਮੁੰਡਿਆਂ ਨੇ। ਪਹਿਲਾਂ ਸਾਨੂੰ ਦਿੱਕਤ ਭਾਜੀ ਥੋੜ੍ਹੀ ਇਹ ਆ ਰਹੀ, ਮਿੱਟੀ ਨਹੀਂ ਮਿਲ ਰਹੀ ਕਿਤੇੋਂ ਵੀ ਜੀ, ਕਿਉਂਕਿ ਆਲੇ ਦੁਆਲੇ ਜੀ ਫਸਲ ਝੋਨੇ ਦੀ ਲੱਗੀ, ਉਹ ਖੇਤ ਖਾਲੀ ਹੈ ਨਹੀਂ ਗਾ ਕੋਈ। ਜੇ ਸਾਡੀ ਕੋਈ ਵੀਡੀਓ ਦੇਖਦਾ ਆ ਜੀ, ਜੇ ਕੋਈ ਕਿਸੇ ਦੇ ਦਿਲ 'ਚ ਹਮਦਰਦੀ ਆ ਭਾਜੀ, ਜੇ ਕਿਤੇ ਮਿੱਟੀ ਹੈਗੀ ਆ ਨੇੜੇ ਤੇੜੇ, ਸਾਨੂੰ ਮਿੱਟੀ ਬਾਰੇ ਜ਼ਰੂਰ ਦੱਸਿਓ।
ਅੱਛਾ ਜੀ।
ਅਤੇ ਅਸੀਂ ਕੱਲ੍ਹ ਦੇ ਪੂਰੇ ਵੱਧ ਚੜ੍ਹ ਕੇ ਭਾਜੀ ਸਹਿਯੋਗ ਕਰ ਰਹੇ ਹਾਂ, ਨਗਰ ਵੀ ਸਾਡਾ ਬਹੁਤ ਸਹਿਯੋਗ ਕਰ ਰਿਹਾ। 5 ਟਰਾਲੀਆਂ ਅਸੀਂ ਕੱਲ੍ਹ ਭੇਜ ਦਿੱਤੀਆਂ, 2 ਅੱਜ ਭਰੀਆਂ ਵੀ, ਇਹ ਵੀ ਚੱਲ ਜਾਣੀਆਂ ਜੀ।
ਹੂੰ।
ਹੁਣ ਕਹਿੰਦੇ ਜੀ ਮਿੱਟੀ ਖੁੱਲ੍ਹੀ ਲੈ ਕੇ ਆਓ। ਹੁਣ ਮਿੱਟੀ ਅਸੀਂ ਲੱਭਦੇ ਹਾਂ ਭਾਜੀ, ਅਸੀਂ ਜੇਜੋਂ ਤੱਕ ਵੀ ਮਿੱਟੀ ਭਰ ਕੇ ਲੈ ਕੇ ਆਏ ਹਾਂ ਜੀ। ਜੇਜੋਂ ਪਹਾੜੀ ਡਿੱਗ ਪਈ ਸੀਗੀ ਜੀ, ਉਹ ਕਹਿੰਦੇ ਸੀਗੇ ਵੀ ਇਹ ਰਾਹ ਸਾਫ਼ ਕਰਨਾ। ਅਸੀਂ ਜੇਜੋਂ ਤੋਂ ਟਰਾਲੀਆਂ ਭਰ ਕੇ ਲੈ ਕੇ ਆਏ ਹਾਂ ਭਾਜੀ, ਇੱਥੋਂ ਜੇਜੋਂ ਨੂੰ ਗਏ, ਜੇਜੋਂ ਤੋਂ ਟਰਾਲੀਆਂ ਭਰ। ਫਿਰ ਸਾਨੂੰ ਪਤਾ ਲੱਗਾ ਜੀ ਇੱਧਰ ਧਿੰਗੜਪੁਰ ਉਹ ਜੰਗਲਾਤ ਦੇ ਕੋਲ ਮਿੱਟੀ ਆ, ਫਿਰ ਕਾਜਮਪੁਰ ਪਤਾ ਲੱਗਾ ਜੀ। ਹੁਣ ਇੱਧਰ ਪੰਦਰਾਵਲ ਸੀਗੀ, ਉਹ ਵੀ ਕੱਲ੍ਹ ਜਵਾਬ ਦੇ ਦਿੱਤਾ, ਉਹ ਕਹਿੰਦੇ ਜੀ ਹੁਣ ਮੁੜ ਕੇ ਨਾ ਆਇਓ। ਮਿੱਟੀ ਦੀ ਪਰੇਸ਼ਾਨੀ ਆ ਰਹੀ ਹੈ, ਮਿੱਟੀ ਮਿਲ ਜਵੇ ਭਾਜੀ ਫਿਰ ਤਾਂ ਜਿੰਨੇ ਦਿਨ ਵੀ ਜਦ ਤੱਕ ਆਪਾਂ ਦੇਖੋ ਪੰਜਾਬ ਆ, ਜਦ ਤੱਕ ਆ ਨਾ ਭਾਜੀ ਆਪਾਂ ਤਾਂ।
ਕੱਲ੍ਹ ਸਾਡੇ ਉੱਥੇ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਪੰਦਰਾਵਲ ਦੇ ਸਰਪੰਚ ਨਾਲ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਉੱਥੇ ਰੱਤਾ ਟਿੱਬਾ ਇੱਕ ਟੱਕ ਪੈਂਦਾ, ਉੱਥੋਂ ਕਹਿੰਦਾ ਜਿੰਨੀ ਮਰਜ਼ੀ ਮਿੱਟੀ ਦੂਆ ਚੱਕ ਕੇ ਲਿਆਓ, ਜੈਕ ਵਾਲੀ ਟਰਾਲੀਆਂ ਦੇ ਵਿੱਚ ਲੈ ਕੇ ਆਓ ਤਾਂ ਜੋ ਉੱਥੇ ਨਾਲ ਦੀ ਨਾਲ ਖਾਲੀ ਹੋ ਜਾਵੇ।
ਭਾਜੀ ਪਤਾ ਰੌਲਾ ਕੀ ਹੈ ਜੀ, ਜਿੱਦਾਂ ਅਸੀਂ ਜ਼ਿਮੀਂਦਾਰ ਵਾਂ, ਸਾਡੇ ਕੋਲ ਭਾਜੀ ਜੈਕ ਵਾਲੀਆਂ ਟਰਾਲੀਆਂ ਨਹੀਂ ਹੁੰਦੀਆਂ, ਸਾਡੇ ਕੋਲ ਲੰਮੀਆਂ ਟਰਾਲੀਆਂ ਹੈਗੀਆਂ ਜੀ, 18 ਤੋਂ ਲੈ ਕੇ 24 ਫੁੱਟ ਤੱਕ ਹੈ ਜੀ। ਮਿੱਟੀ ਤਾਂ ਇਹਨਾਂ ਦੇ ਵਿੱਚ ਬਹੁਤ ਆ ਜਾਂਦੀ ਹੈ, ਜੈਕ ਵਾਲੀਆਂ ਟਰਾਲੀਆਂ ਦੋਵਾਂ ਦੀ ਮਿੱਟੀ ਇੱਕ ਟਰਾਲੀ ਲੈ ਜਾਂਦੀ ਹੈ ਜੀ। ਚਲੋ ਬਾਕੀ ਇੱਦਾਂ ਹੈ, ਸਾਡਾ ਜੀ ਜਿਹੜਾ ਮੁਲਕ ਵਾ ਜਿੱਥੇ ਤੇ ਅਸੀਂ ਰਹਿੰਦੇ ਵਸੰਦੇ, ਸਾਡਾ ਪੰਜਾਬ ਆ। ਪੰਜਾਬ ਤਾਂ ਕਹਿੰਦੇ ਹੁੰਦੇ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ, ਪਰ ਅਸੀਂ ਪੰਜਾਬ ਨੇ ਐਤਕੀ ਦਰਿਆਵਾਂ ਨੂੰ ਬੰਨ੍ਹ ਵੀ ਭਾਜੀ ਲਾ ਕੇ ਦਿਖਾਲ ਦਿੱਤੇ ਵੀ ਬੰਨ੍ਹ ਲੱਗ ਵੀ ਜਾਂਦੇ ਜੇ ਏਕਾ ਸਬਰ ਸੰਤੋਖ ਹੋਵੇ ਜੀ।
ਬਾਕੀ ਸਟੇਟਾਂ ਵਾਲੇ ਕਈ ਵਾਰੀ ਭੰਡਦੇ ਵੀ ਹੁੰਦੇ ਆ ਕਿ ਪੰਜਾਬ ਦੇ ਵਿੱਚ ਨਸ਼ੇੜੀ ਆ।
ਭਾਜੀ ਦੇਖੋ, ਪੰਜਾਬ ਦੇ ਸਾਨੂੰ ਉੜਦਾ ਪੰਜਾਬ ਵੀ ਕਿਹਾ ਗਿਆ ਜੀ।
ਮੁੰਡੇ ਦੇ ਨੌਜਵਾਨ ਆਪਣੇ ਉੱਤੇ ਬੰਨ ਬੰਨ ਲੱਗੇ ਹੋਏ ਸਾਰੇ ਹੀ। ਜੀ।
ਦੇਖੋ ਹਰੇਕ ਸਟੇਟ ਤੇ ਮਾਰ ਪਈ ਹੈ, ਪੰਜਾਬ ਹਰ ਟਾਈਮ ਜੀ ਨਾਲ ਜਾ ਕੇ ਖੜ੍ਹਿਆ ਜੀ। ਅੱਜ ਪੰਜਾਬ ਤੇ ਆਫਤ ਆਈ ਹੈ, ਅੱਜ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ। ਤੁਸੀਂ ਮੈਂ ਇੱਕ ਵੀਡੀਓ ਦੇਖਦਾ ਸੀਗਾ ਜੀ, ਗੁਜਰਾਤ 'ਚ ਹੜ੍ਹ ਆਏ, ਕਰਨਾਟਕ 'ਚ ਆਏ, ਬਿਹਾਰ 'ਚ ਆਏ, ਤੀਏ ਤੀਏ ਦਿਨ 7-700 ਕਰੋੜ PM ਨੇ ਫੰਡ ਦਿੱਤਾ। ਹਜੇ ਤੱਕ ਪੰਜਾਬ ਨੂੰ PM ਨੇ 1 ਰੁਪਈਆ ਫੰਡ ਨਹੀਂ ਦਿੱਤਾ।
1600 ਕਰੋੜ ਦਾ ਐਲਾਨ ਕੀਤਾ ਜੀ ਕੱਲ੍ਹ।
1600 ਕੱਲ ਕੱਲ ਜਿਵੇਂ ਆਏ।
ਭਾਜੀ ਚਲੋ ਕੱਲ੍ਹ ਕਰ ਦਿੱਤਾ ਹੋਊਗਾ, ਕੱਲ੍ਹ ਅਸੀਂ ਬਿਜੀ ਸੀ, ਨਹੀਂ ਫੋਨ ਦੇਖੇ, ਕੱਲ੍ਹ ਦੇ ਦਿੱਤਾ ਹੋਊਗਾ, ਪਰ 1600 ਕਰੋੜ ਦਿੱਤਾ, ਕੀ ਕਰੂਗਾ?
ਜੀ ਜੀ ਜੀ।
ਲੋਕ ਬੇਘਰ ਹੋ ਗਏ ਜੀ, ਲੋਕਾਂ ਦੇ ਇੰਨੇ ਕੁ ਪਸ਼ੂ ਜਾਨਵਰ ਬੇਜ਼ੁਬਾਨੇ ਮਰੇ। ਦੁੱਖ ਦੀ ਘੜੀ ਬਹੁਤ ਸੀ। ਮਾਝਾ ਏਰੀਆ ਬਹੁਤ ਪਹਿਲਾਂ ਤੋਂ ਮਾਝੇ ਏਰੀਏ ਨੇ ਜੀ ਸ਼ਹਾਦਤਾਂ ਦਿੱਤੀਆਂ ਆਪਣੀਆਂ, 84 ਦੇ ਵਿੱਚ ਵੀ ਦਿੱਤੀਆਂ, 88 'ਚ ਵੀ ਬਹੁਤ ਕੁਛ ਕੀਤਾ। ਅੱਜ ਮਾਝੇ ਨੂੰ ਲੋੜ ਪਈ ਸੀ। ਚਲੋ ਅਸੀਂ ਜਲੰਧਰ ਕੱਲ੍ਹ ਜਾ ਕੇ ਗਏ ਸੀ, ਕੰਮ ਸੀ ਘੰਟਾ ਕੁ, ਹਰਿਆਣੇ ਤੋਂ ਵੀ ਭਾਜੀ, ਯੂਪੀ ਤੋਂ ਵੀ ਜਾਂਦੇ ਆ ਉੱਥੇ ਸੇਵਾ ਕਰਨ। ਪਰ ਅਸੀਂ ਇੱਦਾਂ ਆ, ਹਾਰਨ ਵਾਲੀ ਇਹ ਕੌਮ ਨਹੀਂ ਹੈਗੀ, ਇਹ ਤਾਂ ਲੱਗੀ ਰਹੂਗੀ ਜਦ ਤੱਕ ਦਰਿਆ ਨੂੰ ਬੰਨ੍ਹ ਲੱਗਦਾ ਨਹੀਂ ਨਾ ਭਾਜੀ। ਧੈਂਗੜ ਪਰ ਹੋਇਆ ਸੀਗਾ ਜੀ, ਧੈਂਗੜ ਪਰ ਬੰਨ੍ਹ ਲਾ ਕੇ ਦਿਖਾਲ ਦਿੱਤਾ ਜੀ।
ਜੀ ਜੀ, ਬਿਲਕੁਲ ਬਿਲਕੁਲ।
ਉਹ ਲੱਗਾ ਕਿੱਦਾਂ ਆ? ਨੌਜਵਾਨੀ ਦੇ ਜੋਸ਼ ਨਾਲ ਤੇ ਸਿਆਣਿਆਂ ਦੀ ਹੋਸ਼ ਨਾਲ, ਦਿਨ ਰਾਤ ਲੱਗੇ ਰਹੇ।
ਨੌਜਵਾਨ ਦਿਨ ਰਾਤ ਲੱਗੇ ਨੇ, ਰਾਤ ਨੂੰ ਰਾਤ ਨੂੰ ਵੀ ਲੱਗੇ ਰਹੇ, ਸਾਰੀ ਸਾਰੀ ਰਾਤ ਲੱਗੇ ਰਹੇ।
ਸਾਨੂੰ ਕੋਈ ਭਾਜੀ ਟਰੈਕਟਰਾਂ ਦੀ ਪਰਵਾਹ ਨਹੀਂ ਹੈਗੀ, ਕੋਈ ਗੱਲ ਨਹੀਂ, ਸਮਝ ਲਓ ਅੱਗੇ ਵੀ ਚੱਲਦੇ ਹਾਂ, ਟਰਾਲੀਆਂ ਟਰੋਲੀਆਂ ਕੋਈ ਅਸੀਂ ਜੇ ਸਾਡਾ ਆਪਸ ਵਿੱਚ ਨਾ ਪਿੰਡ ਦੇ ਵਿੱਚ ਕਿਸੇ ਨਾਲ ਕੋਈ ਥੋੜ੍ਹਾ ਮਨ ਮੁਟਾਵ ਵੀ ਸੀ, ਅਸੀਂ ਉਹ ਵੀ ਭੁੱਲ ਗਏ, ਕਿਉਂਕਿ ਹੁਣ ਟਾਈਮ ਹੈਗਾ ਆ ਸਹਿਯੋਗ ਕਰਨ ਦਾ।
ਜੀ ਜੀ। ਇਕੱਠੇ ਹੋਣਾ।
ਕੋਈ ਨਹੀਂ, ਜਿਹੜੇ ਗਿਲੇ ਸ਼ਿਕਵੇ ਫੇਰ ਕਰ ਲਵਾਂਗੇ, ਪਹਿਲਾਂ ਆਪਾਂ ਰਲ ਮਿਲ ਕੇ।
ਜੀ ਜੀ ਜੀ, ਬਿਲਕੁਲ।
ਦੇਖੋ ਬੁਰਜ ਟਹਿਲਦਾਸ ਵਾਲਿਆਂ ਦੀ ਜਾਨ ਕੰਬਦੀ ਹੋਣੀ ਆ, ਜਿਨ੍ਹਾਂ ਨੂੰ ਪਤਾ ਕਿ ਬੰਨ੍ਹ ਸਾਡਾ ਕਮਜ਼ੋਰ ਆ, ਕਿਸੇ ਟਾਈਮ ਵੀ ਉਹਨਾਂ ਦੇ ਘਰਾਂ 'ਚ ਭਾਜੀ ਪਾਣੀ ਆ ਸਕਦਾ।
ਜੀ ਜੀ।
ਇਸ ਕਰਕੇ ਅਸੀਂ ਬਹੁਤ ਸਹਿਯੋਗ ਕਰ ਰਹੇ ਹਾਂ ਭਾਜੀ, ਇੱਦਾਂ ਅਸੀਂ ਹਾਰਨੇ ਵਾਲੀ ਕੌਮ ਨਹੀਂ। ਜਿੰਨਾ ਰੱਬ ਪਰਮਾਤਮਾ ਨੇ ਸਾਥ ਦਿੱਤੇ ਲੜਦੇ ਰਹਾਂਗੇ, ਇੱਦਾਂ ਦੀ ਕੋਈ ਗੱਲ ਹੀ ਨਹੀਂ। ਬੰਨ੍ਹ ਮੈਂ ਕਹਿੰਦਾ ਜੀ ਕੋਈ ਨਹੀਂ। ਦੇਖੋ ਸਸਰਾਲੀ ਉੱਧਰ ਬੰਨ੍ਹ ਟੁੱਟਿਆ ਜੀ ਲੁਧਿਆਣੇ ਸਾਈਡ, ਉੱਥੇ ਦੇ ਅਫਸਰ ਆ ਕੇ ਮਸ਼ੀਨ ਲੈ ਕੇ ਲਸਾੜੇ ਪਹੁੰਚੇ ਵੀ ਇੱਧਰ ਨੂੰ ਰੁੱਖ ਕਰ ਦਈਏ ਦਰਿਆ ਦਾ।
ਆਪ।
ਜਿੱਦਾਂ ਕਹਿੰਦੇ ਹੁੰਦੇ ਨਾ ਗਾਣਿਆਂ 'ਚ ਬੰਨ ਲੱਗਦੇ ਹੁੰਦੇ ਨਹਿਰਾਂ ਨੂੰ, ਇਹ ਨਹਿਰਾਂ ਦੇ ਬੰਨ ਇੱਦਾਂ ਲਾ ਕੇ ਇੱਧਰ ਉੱਧਰ ਨੂੰ ਪਾਣੀ ਦਰਿਆ ਦਾ ਨਹੀਂ, ਦਰਿਆ ਆਪਣਾ ਰਾਹ ਆਪੇ ਹੀ ਕਰ ਲੈਂਦਾ ਹੁੰਦਾ। ਚਲੋ ਦਰਿਆ ਦੇ ਵਿੱਚ ਲੋਕਾਂ ਦੇ ਬਹੁਤ ਭਾਜੀ ਨੁਕਸਾਨ ਵੀ ਹੋਇਆ, 40-40 ਏਕੜ ਫਸਲ ਝੋਨੇ ਦੀ ਉਹ ਵੀ ਗਈ, ਮੋਟਰਾਂ ਵੀ ਗਈਆਂ। ਚਲੋ ਜੋ ਹੋ ਗਿਆ ਤਾਂ ਹੋ ਗਿਆ, ਪਰ ਆਪਾਂ ਨੂੰ ਉਹਨਾਂ ਦੇ ਨਾਲ ਖੜਨ ਦੀ ਲੋੜ ਆ ਭਾਜੀ। ਜੇ ਅੱਜ ਆਪਾਂ ਉਹਨਾਂ ਦੇ ਨਾਲ ਖੜਾਂਗੇ, ਕੁਛ ਵੀ ਨਹੀਂ ਗੱਲ ਹੈਗੀ ਜੀ। ਰੁਪਈਆ ਰੁਪਈਆ ਵੀ ਆਪਾਂ ਜੇ ਸਹਿਯੋਗ ਕਰੀਏ, ਆਪਾਂ ਨੂੰ ਰੁਪਈਏ ਨਾਲ ਫਰਕ ਨਹੀਂ ਪੈਣਾ। ਉਹਦੇ ਨਾਲ ਜਿੱਦਾਂ ਤਿਬਕਾ ਤਿਬਕਾ ਸਮੁੰਦਰ ਭਰ ਜਾਂਦਾ, ਅਗਲੇ ਦਾ ਭਾਜੀ ਸੈੱਟ ਹੋ ਜਾਂਦਾ। ਆਪਾਂ ਸਾਰੀ ਤਰ੍ਹਾਂ ਹੀ ਤਿਆਰ ਆ। ਅੱਜ ਮਿੱਟੀ ਦੀ ਲੋੜ ਆ, ਮਿੱਟੀ ਲਈ ਖੜ੍ਹੇ ਆ। ਕੱਲ੍ਹ ਨੂੰ ਕੋਈ ਰਾਸ਼ਨ ਦੀ ਲੋੜ ਆ, ਰਾਸ਼ਨ ਲਈ ਖੜ੍ਹੇ ਆ। ਕੱਲ੍ਹ ਨੂੰ ਕੋਈ ਕਿਸੇ ਦੇ ਖੇਤ ਕਰਾਉਣੇ ਹੋਣ, ਕੋਈ ਮਿੱਟੀ ਠਾਣੀ ਹੋਵੇ ਜਾਂ ਕੁਛ ਕਰਨਾ ਹੋਵੇ, ਕੋਈ ਨਹੀਂ, ਸਾਡੇ ਸਰਪੰਚ ਸਾਹਿਬ ਸਾਡੇ ਨਾਲ ਆ। ਅੱਜ ਘਟਾਰੋਂ ਵੱਲੋਂ ਐਲਾਨ ਆ, ਜਿੰਨੇ ਟਰੈਕਟਰ ਚਾਹੀਦੇ ਫ੍ਰੀ ਆਫ ਕੋਸਟ, ਅਸੀਂ ਡੀਜ਼ਲ ਵੀ ਨਹੀਂ ਪਵਾਉਣਾ, ਸਾਰਿਆਂ ਦਾ ਅਸੀਂ ਕਰਕੇ ਦੇਵਾਂਗੇ ਜਿੰਨਾ ਸਾਡੇ ਭਾਜੀ ਆਪਣੇ 'ਚ ਹਿੰਮਤ ਹੋਈ। ਸਾਡੇ ਸਰਪੰਚ ਸਾਹਿਬ ਨਾਲ ਆ, ਇਹਨਾਂ ਦੀ ਮੌਜੂਦਗੀ ਵਿੱਚ ਇਹ ਸਾਰਾ ਕੰਮ ਹੋਊਗਾ। ਇਹ ਹੈਗੇ ਬੇਸ਼ੱਕ ਲੇਡੀਜ਼ ਆ, ਬੰਦਿਆਂ ਨਾਲ ਵੀ ਬੜੇ ਹੌਸਲੇ ਆ। ਸਾਰਾ ਜਿੰਨਾ ਇਕੱਠ ਮੱਠ ਇਹਨਾਂ ਦੇ ਸਹਿਯੋਗ ਨਾਲ, ਹਾਂਜੀ, ਇਹਨਾਂ ਨਾਲ ਲੱਗੇ ਨਹੀਂ, ਇੱਦਾਂ ਹੀ ਆ ਜੀ।
ਨਹੀਂ, ਹੌਸਲੇ ਵਾਲੇ ਆ ਤਾਂ ਹੀ ਹੁਣ ਵੀ ਲੱਗੇ ਹੋਏ ਤੇ ਤੁਹਾਡੇ ਸਾਰੇ ਨਾਲ ਲੱਗੇ।
ਦੇਖੋ ਜੇ ਕੋਈ ਹੌਸਲਾ ਹੀ ਹੁੰਦਾ ਨੌਜਵਾਨੀ ਨੂੰ ਤਾਂ ਜੀ, ਜੇ ਕੋਈ ਪਿੱਛੇ ਕੋਈ ਇੱਦਾਂ ਗਾਈਡਲਾਈਨ ਕਰੂਗਾ ਮੂਹਰੇ ਤਾਂ ਕੰਮ ਅਸੀਂ ਆਪੇ ਹੀ ਕਰੀ ਜਾਣਾ। ਕੋਈ ਨਹੀਂ, ਲੱਗੇ ਹੋਆ ਸੇਵਾ 'ਚ, ਕੋਈ ਪਰਵਾਹ ਹੀ ਨਹੀਂ ਭਾਜੀ। ਜਿੰਨਾ ਮਰਜ਼ੀ ਪਾਣੀ ਕਿਊਸਕ ਛੱਡ ਲੈਣ, ਅਸੀਂ ਕਿਊਸਕ ਕਿਆਸਕ ਸਭ ਮਿੱਟੀ ਨਾਲੇ ਬੰਨ ਦੇਣੇ ਆ। ਉਹ ਦਰਿਆ 'ਚੋਂ ਜਿੰਨੀਆਂ ਟਰਾਲੀਆਂ ਕੱਢ ਲਈਆਂ ਲੀਡਰਾਂ ਨੇ, ਹੁਣ ਜਨਤਾ ਪਾ ਰਹੀ ਆ ਉਨੀਆਂ ਟਰਾਲੀਆਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੈਂ, ਕਿੰਨਾ ਰੇਤਾ ਨਿਕਲਿਆ, ਕਿੰਨੇ ਟਿੱਪਰ ਨਿਕਲੇ, ਹੁਣ ਉਨੀ ਮਿੱਟੀ ਦਰਿਆ ਨੇ ਆਪਣੀ ਲੈਣੀ ਆ। ਹੁਣ ਈਜ਼ੀ ਗੱਲ ਹੋ ਜੂ ਹਿਸਾਬ, ਜਿਹੜਾ ਗਾਹਾਂ ਕੱਢੂਗਾ ਵੀ ਉਹਨੂੰ ਪੁੱਛਾਂਗੇ ਵੀ ਜੇ ਤਾਂ ਪੱਕਾ ਬੰਨ ਕਰ ਸਕਦਾ ਤਾਂ ਭਰ ਲਾ, ਨਹੀਂ ਤਾਂ ਛਿੱਤਰ ਬਹੁਤ ਫੇਰਾਂਗੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।